ਤੁਸੀਂ ਦੇਖ ਰਹੇ ਹੋ public Samana news channel. ਦੱਸ ਦਈਏ ਕਿ ਪਿਛਲੇ ਦਿਨੀ ਕਈ ਦਿਨਾਂ ਤੋਂ ਜਿਹੜਾ ਸਮਾਣਾ ਦੇ ਬੱਸ ਸਟੈਂਡ ਵਿਖੇ ਪੀਆਰਟੀਸੀ ਦੇ ਬੱਸ ਚਾਲਕਾਂ ਵੱਲੋਂ ਜਿਹੜਾ ਹੈ ਪ੍ਰਸ਼ਾਸਨ ਨੂੰ ਜਿਹੜੀ ਹੈ ਚੇਤਾਵਨੀ ਦੇ ਦਿੱਤੀ ਗਈ ਸੀ, ਜਦ ਕਿ ਟੈਕਸੀ ਸਟੈਂਡ ਜਿਹੜਾ ਹੈ ਬਾਹਰ ਨਹੀਂ ਗਿਆ ਸੀਗਾ। ਉਸ ਤੋਂ ਬਾਅਦ ਬੱਸ ਵਾਲਿਆਂ ਨੇ ਜਿਹੜਾ ਹੈ ਆਪਣੀਆਂ ਬੱਸਾਂ ਜਿਹੜੀਆਂ ਨੇ ਬੱਸ ਸਟੈਂਡ ਦੇ ਵਿੱਚ ਲਿਜਾਣੀਆਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਸਨ। ਇਸ ਨੂੰ ਜਿਹੜਾ ਲੈ ਕੇ ਕਾਫੀਆਂ ਸਵਾਰੀਆਂ ਵੀ ਜਿਹੜੀਆਂ ਨੇ ਜ਼ਿਆਦਾ ਪਰੇਸ਼ਾਨ ਹੁੰਦੀਆਂ ਦਿਖਦੀਆਂ ਜਾਂਦੀਆਂ ਸਨ। ਪਰ ਅੱਜ ਐਸਡੀਐਮ ਜਿਹੜੇ ਸਮਾਣਾ ਦੇ ਰੀਚਾ ਗੋਇਲ ਨੇ ਤੇ ਕਾਰਜਕਾਰੀ ਅਫਸਰ ਜਿਹੜੇ ਬਲਜਿੰਦਰ ਸਿੰਘ ਨੇ, ਉਹਨਾਂ ਦੇ ਵੱਲੋਂ ਇੱਕ ਬੈਰੀਗੇਡ ਜਿਹੜੇ ਨੇ ਬੱਸ ਸਟੈਂਡ ਦੇ ਅੰਦਰ ਲਗਾ ਦਿੱਤੇ ਗਏ ਨੇ, ਤਾਂ ਕਿ ਸਵਾਰੀਆਂ ਨੂੰ ਵੀ ਜਿਹੜੀ ਕੋਈ ਪਰੇਸ਼ਾਨੀ ਹੈ ਨਾ ਆਵੇ ਅਤੇ ਅੰਤੋਰਕ ਤੇ ਜਿਹੜੇ ਅਧਿਕਾਰੀ ਨੇ ਜਾਂ ਗੱਡੀਆਂ ਨੇ ਉਹ ਵਾਹਨ ਜਿਹੜੇ ਨੇ ਬੱਸ ਸਟੈਂਡ ਦੇ ਅੰਦਰ ਨਾ ਖੜਾ ਕਰਨ ਕਰ ਸਕਣ। ਇਸ ਮੌਕੇ ਤੇ ਗੱਲ ਕਰਦੇ ਹੋਏ ਐਸਡੀਐਮ ਰੀਚਾ ਗੋਇਲ ਨੇ ਆਖਿਆ ਕਿ ਇੱਕੀ ਬੱਸਾਂ ਜਿਹੜੀਆਂ ਨੇ ਬੱਸ ਸਟੈਂਡ ਦੇ ਅੰਦਰ ਵਿੱਚ ਆਉਣ ਦੇ ਕਾਰਨ ਲੱਗ ਗਈਆਂ ਹਨ ਤੇ ਸਵਾਰੀਆਂ ਨੂੰ ਵੀ ਜਿਹੜੀਆਂ ਹੁਣ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਮੁੱਦੇ ਨੂੰ ਨਜ਼ਰ ਦੇਖਦੇ ਹੋਏ ਵੱਲੋਂ ਅੱਜ ਬੈਰੀਗੇਡ ਜਿਹੜੇ ਲਗਵਾ ਦਿੱਤੇ ਗਏ ਨੇ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਬੈਰੀਗੇਡ ਦੇ ਉੱਪਰ ਕੀਤੇ ਜਾਣਗੇ ਅਤੇ ਬੱਸ ਸਟੈਂਡ ਦੇ ਵਿੱਚ ਕਿਸੇ ਦੀ ਵੀ ਹੋਰ ਵਿਅਕਤੀ ਦੀ ਜਿਹੜੀ ਦਖਲਅੰਦਾਜ਼ੀ ਹੈ ਉਹ ਨਹੀਂ ਹੋਵੇਗੀ। ਇਸ ਦੇ ਨਾਲ ਹੀ ਉਹਨਾਂ ਵੱਲੋਂ ਜਿਹੜਾ ਟੈਕਸੀ ਚਾਲਕਾਂ ਨੂੰ ਵੀ ਜਿਹੜਾ ਹੈ ਪ੍ਰਸ਼ਾਸਨ ਦਾ ਸਹਿਯੋਗ ਕਰਨ ਦੇ ਲਈ ਅਪੀਲ ਕੀਤੀ ਹੈ। ਪਰ ਦੂਜੇ ਪਾਸੇ ਟੈਕਸੀ ਸਟੈਂਡ ਵਾਲਿਆਂ ਦਾ ਕਹਿਣਾ ਸੀਗਾ ਕਿ ਸਾਡਾ ਤਾਂ ਕਾਫੀ ਸਾਲਾਂ ਤੋਂ ਜਿਹੜਾ ਰੁਜ਼ਗਾਰ ਹੈ ਚੱਲ ਰਿਹਾ ਹੈ ਤੇ ਸਾਡੇ ਹੁਣ ਜਿਹੜਾ ਢਿੱਡ ਤੇ ਲੱਤ ਮਾਰੀ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡਾ ਤਾਂ ਹੋਰ ਇਹੀ ਸੋਰਸ ਹੈ, ਕਿਉਂਕਿ ਬਾਹਰ ਸਾਨੂੰ ਜਿਹੜੀ ਕੋਈ ਜਗ੍ਹਾ ਹੈ ਨਹੀਂ ਮਿਲਦੀ ਨਜ਼ਰ ਆਉਂਦੀ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਦੇਖੋ, ਇਹਨਾਂ ਦੀ ਡਿਮਾਂਡ ਸੀ ਜੋ ਪੀਆਰਟੀਸੀ ਦੀ ਮ- ਜਿਹੜੀ ਯੂਨੀਅਨ ਹੈ, ਉਹਨਾਂ ਦੀ ਡਿਮਾਂਡ ਸੀ ਕਿ ਸਾਡੇ ਇੱਥੇ ਬੈਰੀਕੇਡ ਲਾ ਕੇ ਬੱਸਾਂ ਨੂੰ ਰੈਗੂਲੇਟ ਕੀਤਾ ਜਾਵੇ, ਕਿਉਂਕਿ ਇੱਥੇ ਅੰਦਰ ਟੈਕਸੀ ਸਟੈਂਡ ਜੋ ਬਣਿਆ ਹੋਇਆ ਹੈ, ਉਹਨਾਂ ਨੇ ਕਾਫੀ ਜਗ੍ਹਾ ਐਕਸਟਰਾ ਰੋਕ ਰੱਖੀ ਹੈ ਵੀ ਉਹਨਾਂ ਨੂੰ ਰੋਕਿਆ ਜਾਵੇ। ਤਾਂ ਇਸ ਕਰਕੇ ਬੱਸਾਂ ਇਹ ਬਾਹਰ ਦੀ ਲੈ ਕੇ ਜਾ ਰਹੇ ਸੀ। ਕੁਛ ਹੁਣ ਆਉਣ ਲੱਗ ਗਈਆਂ ਅੰਦਰ। ਸਾਡੀ ਰਿਕੁਐਸਟ ਇਹਨਾਂ ਨੂੰ ਇਹੀ ਹੈ ਕਿ ਹੁਣ ਲੈ ਕੇ ਆਓ ਇੱਥੇ। ਜਦ ਬੈਰੀਕੇਡ ਲਾਉਣ ਦੀ ਇਹਨਾਂ ਦੀ ਮੰਗ ਸੀ, ਮੈਂ ਪੂਰੀ ਕਰਤੀ, ਬੈਰੀਕੇਡ ਇੱਥੇ ਇੰਸਟਾਲ ਕਰਤਾ ਤੇ ਇੱਥੇ ਜਿਹੜੀ ਐਕਸਟਰਾ ਜੋ ਕਿ ਹੋਰ ਫਾਲਤੂ ਗੱਡੀਆਂ ਅੰਦਰ ਆਉਂਦੀਆਂ ਸੀ, ਜਿਹਦੇ ਕਰਕੇ ਡਿਸਟਰਬੈਂਸ ਹੁੰਦੀ ਸੀਗੀ, ਉਹ ਹੁਣ ਬਿਲਕੁਲ ਬੰਦ ਹੋਊਗੀ। ਟ੍ਰੈਫਿਕ ਪੁਲਿਸ ਇੰਚਾਰਜ ਨੇ ਮੇਰੇ ਨਾਲ ਖੜੇ ਨੇ, ਇਹਨਾਂ ਨੇ ਵੀ ਸਾਰਾ ਇੱਕ ਵਾਰੀ ਉਹਨੂੰ ਵਾਰਨਿੰਗ ਵੀ ਦੇ ਦਿੱਤੀ ਜਿਹੜੇ ਇੱਥੇ ਬੰਦੇ ਐਕਸਟਰਾ ਆ ਰਹੇ ਸੀਗੇ, ਤੇ ਇੱਥੋਂ ਟੈਕਸੀ ਇਹਨਾਂ ਨੂੰ ਕਿਹਾ ਸੀ ਬਾਹਰ ਕੱਢਣ, ਤਾਂ ਕਿ ਸਾਡੇ ਜਿਹੜੀ ਬੱਸ ਸਟੈਂਡ ਦਾ ਜਿਹੜੇ ਬੱਸਾਂ ਦਾ ਕੰਮ ਹੈ ਰੈਗੂਲਰ ਇੱਥੇ ਪ੍ਰੋਪਰ ਚੱਲੇ।
ਬਾਰ-ਬਾਰ ਕਹਿ ਰਹੇ ਡਰਾਈਵਰ ਡਰਾਈਵਰ ਨੇ ਪੀਆਰਟੀਸੀ ਦੀ ਵੀ ਟੈਕਸੀ ਸਟੈਂਡ ਬਾਹਰ ਜਾਣਾ ਚਾਹੀਦਾ ਹੈ।
ਹਾਂ, ਟੈਕਸੀ ਸਟੈਂਡ ਅਸੀਂ ਇਹਨਾਂ ਵੀ ਇਹੀ ਕਿਹਾ ਵੀ ਇਹ ਟੈਕਸੀ ਸਟੈਂਡ ਇੱਥੇ ਨਹੀਂ ਬਣਿਆ ਹੋਇਆ, ਬੱਸ ਸਟੈਂਡ ਹੈ, ਵੀ ਇਹ ਬਾਹਰ ਲੈ ਕੇ ਜਾਣ। ਅਸੀਂ ਟ੍ਰੈਫਿਕ ਪੁਲਿਸ ਨੂੰ ਲਿਖਤੀ ਵੀ ਭੇਜਤਾ ਤੇ ਅਸੀਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ, ਤੁਸੀਂ ਆਪਣਾ ਅਲਟਰਨੇਟ ਅਰੇਂਜਮੈਂਟ ਕਰੋ ਕਿ ਬਾਹਰ ਰੱਖੋ।
ਮੇਰਾ ਨਾਮ ਗੁਰਮੁਖ ਸਿੰਘ ਜੀ, ਗੁਰਮੁਖ ਸਿੰਘ।
ਗੁਰਮੁਖ ਸਿੰਘ?
ਹਾਂਜੀ।
ਗੁਰਮੁਖ ਸਿੰਘ ਦੀ ਟੈਕਸੀ ਜਿਹੜੀ ਸਟੈਂਡ ਹੈ, ਇਹਨੂੰ ਬਾਹਰ ਕੱਢਿਆ ਜਾ ਰਿਹਾ ਹੈ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਪੈਂਤੀ ਚਾਲੀ ਸਾਲ ਤੋਂ ਇੱਥੇ ਖੜ ਰਹੇ ਹਾਂ, ਭੈਣਾਂ ਭਾਈਆਂ ਵਾਂਗੂ ਵਰਤ ਰਹੇ ਹਾਂ, ਰੋਟੀ ਦਾ ਰੁਜ਼ਗਾਰ ਸਾਡਾ ਚੱਲਿਆ ਹੈ। ਬਾਹਰ ਕੋਈ ਜਗ੍ਹਾ ਨਹੀਂ ਮਿਲਣੀ, ਕੁਝ ਨਹੀਂ ਹੋਣਾ। ਪ੍ਰਾਈਵੇਟ ਗੱਡੀਆਂ ਆ ਕੇ ਤੰਗ ਕਰਦੀਆਂ ਨੇ ਤਾਂ ਉਹ ਐਕਸ਼ਨ ਸਾਡੇ ਤੇ ਆ ਰਿਹਾ। ਗੱਡੀਆਂ ਪ੍ਰਾਈਵੇਟ ਆਉਂਦੀਆਂ ਨੇ, ਪ੍ਰੋਬਲਮ ਉਹ ਕਰਦੀਆਂ ਨੇ।
ਤੁਹਾਡੀ ਕੋਈ ਮੰਗ ਹੈ?
ਸਾਡੀ ਮੰਗ ਹੈ ਜੀ ਅਸੀਂ ਇੱਥੇ ਹੀ ਰਹਿ ਜਾਈਏ ਤੇ ਇੱਥੇ ਰੋਟੀ ਕਮਾ ਕੇ ਆਪਣੇ ਬੱਚਿਆਂ ਨੂੰ ਪਾਲੀਏ ਤੇ ਖਾਈਏ।
ਇਹੀ ਸਾਡੀ ਮੰਗ ਹੈ ਜੀ।
So I think three four days back I was also seen ਕਿ ਸਵਾਰੀਆਂ ਬਾਹਰੋਂ ਚੜ੍ਹ ਰਹੀਆਂ ਸੀਗੀਆਂ ਤੇ ਮੀਡੀਆ 'ਚ ਵੀ ਆਇਆ ਸੀਗਾ। ਨ- ਤਾਂ ਮੈਂ ਜਿਹੜੇ ਈਓ ਸਮਾਣਾ ਨੇ ਬਰਜਿੰਦਰ ਜੀ ਨਾਲ ਟਾਈ ਅਪ ਕੀਤਾ ਤੇ ਪਤਾ ਚੱਲਿਆ ਕਿ ਕੁਝ ਟੈਕਸੀਜ਼ ਦੇ ਖੜਨ ਕਰਕੇ ਇੱਥੇ ਕੰਜੈਸ਼ਨ ਹੋ ਜਾਂਦੀ ਹੈ ਤੇ ਬੱਸਿਸ ਨੂੰ ਪ੍ਰੋਬਲਮ ਆਉਂਦੀ ਹੈ ਅੰਦਰ ਬਾਹਰ ਹੋਣ 'ਚ। ਇਸ ਕਰਕੇ ਜਿਹੜੇ ਪੀਆਰਟੀਸੀ ਬੱਸ ਡਰਾਈਵਰਸ ਵੱਲੋਂ ਬੱਸਾਂ ਇੱਥੇ ਆਉਣ ਹੀ ਆਉਂਦੇ ਹੀ ਨਹੀਂ ਸੀਗੇ, ਉਹ ਬਾਹਰੋਂ ਹੀ ਸਵਾਰੀਆਂ ਚੜਾਉਂਦੇ, ਜਿਸ ਜਿਹੜਾ ਕਿ ਅਨਸੇਫ ਸੀਗਾ। ਉਸ ਸਮੱਸਿਆ ਦਾ ਹੱਲ ਕਰਨ ਲਈ ਅਸੀਂ ਈਓ ਸਾਹਿਬ ਤੇ ਅਸੀਂ ਜੋ ਡਿਸਕਸ ਕੀਤਾ ਕਿ ਅਸੀਂ ਇੱਕ ਬੈਰੀਕੇਡ ਅੱਜ ਇੰਸਟਾਲ ਕਰ ਦਿੱਤਾ ਹੈਗਾ ਕਿ ਜਦੋਂ ਬੱਸ ਆਊਗੀ ਤਾਂ ਹੀ ਇਹ ਬੈਰੀਕੇਡ ਉੱਪਰ ਹੋਏਗਾ। ਅਦਰ ਵਹੀਕਲਸ ਇਸ ਬੱਸ ਸਟੈਂਡ ਦੇ ਵਿੱਚ ਅਨਆਥੋਰਾਈਜ਼ਡ ਨੇ, ਬੇਸਿਕਲੀ we can say ਕਿ ਅਨਆਥੋਰਾਈਜ਼ਡ ਤਰੀਕੇ ਨਾਲ ਨੇਗੇ, ਤਾਂ ਬੱਸਿਸ ਲਈ ਹੀ ਇਹ ਬੱਸ ਅੱਡਾ ਯੂਜ਼ ਹੋਣਾ ਚਾਹੀਦਾ ਤਾਂ ਜੋ ਪਬਲਿਕ ਨੂੰ, ਸਵਾਰੀਆਂ ਨੂੰ ਉਹਦੀ ਸਹੂਲਤ ਮਿਲੇ। ਜਿੱਥੋਂ ਤੱਕ ਉਹਨਾਂ ਦਾ ਸਵਾਲ ਹੈ ਰੋਜ਼ਗਾਰ ਦਾ, ਹੋਰ ਉਸ ਉਸ ਸੰਬੰਧੀ ਸਾਨੂੰ ਕੋਈ ਉੱਦਾਂ ਆਬਜੈਕਸ਼ਨ ਨਹੀਂ ਹੈ, ਬਟ ਇਹ ਵੈਨਿਊ ਸਹੀ ਨਹੀਂ ਹੈ ਉਹਨਾਂ ਲਈ। ਤਾਂ ਉਹਨਾਂ ਨੂੰ ਇਹ ਅਪੀਲ ਹੈ ਕਿ ਉਹ ਆਪਣਾ ਜਿਹੜਾ ਹੈਗਾ ਥੋੜ੍ਹਾ ਜਿਹਾ ਬਾਹਰ ਕਿਸੇ ਵੀ ਖੁੱਲ੍ਹੀ ਜਗ੍ਹਾ 'ਚ ਪਾਰਕ ਕਰਨ। ਅਦਰਵਾਈਜ਼ ਸਾਡਾ ਸ਼ਹਿਰ ਦਾ ਇੱਕ ਮਾਸਟਰ ਪਲਾਨ ਰੈਡੀ ਹੋ ਰਿਹਾ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਮਾਸਟਰ ਪਲਾਨ 'ਚ ਜੇ ਕੋਈ ਜਗ੍ਹਾ ਈਅਰ ਮਾਰਕ ਜਾਂ ਕੁਝ ਕਰ ਸਕੇ ਉਹਨਾਂ ਲਈ, ਤਾਂ ਅਸੀਂ ਉਹ ਜ਼ਰੂਰ ਤਜਵੀਜ਼ ਲੈ ਕੇ ਆਵਾਂਗੇ। ਇਹ ਬਾਕੀ ਈਓ ਸਾਹਿਬ ਕੁਛ ਦੱਸਣਾ ਚਾਹੁੰਦੇ ਆ?
ਪ੍ਰੋਪਰਲੀ ਇੱਥੇ ਕੋਈ ਬੰਦਾ ਤੈਨਾਤ ਹੋਏਗਾ ਉਰੇ?
ਹਾਂਜੀ,
ਹਾਂਜੀ ਹਾਂਜੀ ਇਹ ਮੈਨੂਅਲ ਆਪਰੇਟਰ ਹੈ, ਤਾਂ ਇੱਥੇ ਆਪਰੇਟਰ ਰਹੇਗਾ ਤਦ ਹੀ ਇਹ ਲਿਫਟ ਹੋਏਗਾ।
ਆਲਰੇਡੀ ਹੈ ਇੱਕ ਮੈਡਮ, ਉਹ ਇੱਥੇ ਹੋਏਗਾ ਜੀ, ਕੰਟਰੋਲ ਕਰੇਗਾ ਜੀ।
ਹਾਂ, ਆਪਰੇਟਰ ਰਹੇਗਾ ਤਦ ਹੀ ਕੰਟਰੋਲ ਹੋਏਗਾ, ਤਾਂ ਮੈਨੂਅਲ ਆਪਰੇਸ਼ਨ ਹੈ ਨਾ ਕਿ ਉੱਪਰ ਨੀਚੇ ਕਰਨਾ ਇਸ ਨੂੰ। This is not scan, automatic ਨਹੀਂ ਹੈ। ਹੁਣ ਜਿਵੇਂ ਕਿ ਨਾ ਸਾਰੇ ਜਿੰਨੇ ਵੀ ਸੀਨੀਅਰ ਆਫੀਸਰਸ ਨੇ ਆਪਣੀ ਸਬ ਡਿਵੀਜ਼ਨ ਸਮਾਣਾ ਦੇ ਅਧੀਨ ਕੰਮ ਕਰ ਰਹੇ ਨੇ, ਮੈਂ ਆਪਣੇ ਸ਼ਹਿਰ ਦੀ ਸਾਰੀ ਕਾਲੋਨੀਜ਼ ਤੇ ਰੋਡ ਸਾਰੇ ਅਫਸਰ ਸਹਿਬਾਨਾਂ 'ਚ ਡਿਵਾਈਡ ਕਰ ਰਹੀ ਹਾਂ ਕਿ like we are voluntarily adopting the road and that colony. ਉਵੇਂ ਹੀ ਅਸੀਂ ਪਟਿਆਲਾ ਸ਼ਹਿਰ ਮਾਨਯੋਗ ਡੀਸੀ ਸਾਹਿਬ ਨੇ ਡਿਵਾਈਡ ਕੀਤਾ ਸਾਰਾ ਤੇ ਸਾਨੂੰ ਮਾਨਯੋਗ ਸੀਐਸ ਸਾਹਿਬ, ਮੁੱਖ ਮੰਤਰੀ ਸਾਹਿਬ ਤੋਂ ਹਦਾਇਤਾਂ ਪ੍ਰਾਪਤ ਹੋਈਆਂ ਨੇ ਕਿ ਆਪਾਂ ਸਾਰੇ ਹੀ ਸ਼ਹਿਰ ਤੇ ਸਬ ਡਿਵੀਜ਼ਨਸ ਨੂੰ ਆਪਾਂ ਸਾਫ਼ ਸੁਥਰਾ ਰੱਖਣਾ, ਗ੍ਰੀਨਰ ਬਣਾਉਣਾ ਹੈ। ਤੇ ਉਹਦੇ ਲਈ ਸਮਾਣਾ 'ਚ ਅਸੀਂ ਉਸ ਹਦਾਇਤਾਂ ਅਧੀਨ ਕੰਮ ਕਰਦੇ ਹੋਏ ਤੇ ਡੀ ਸਾਹਿਬ ਦੀ ਹਦਾਇਤਾਂ ਅਧੀਨ ਕੰਮ ਕਰਦੇ ਹੋਏ ਤਾਂ individually I will also be taking care of the Ghagga Road and the road in front of my office, Tehsil Road, ਸਤੀ ਮਾਤਾ ਮੰਦਿਰ ਤੋਂ। ਤਾਂ ਜੇ ਉੱਥੇ ਕੋਈ ਵੀ ਪੋਟ ਹੋਲਸ ਰਿਪੇਅਰ ਹੋਣੀ ਹੈ ਜਾਂ ਕਿਸੇ ਵੀ ਕਿਸਮ ਦੀ ਕੋਈ ਆਪਾਂ ਨੂੰ ਲੱਗਦਾ ਕਿ ਕੂੜਾ ਕ- ਪਿਆ ਹੈ, ਗਾਰਬੇਜ ਪਿਕਿੰਗ ਨਹੀਂ ਹੋ ਰਹੀ, ਲਿਫਟਿੰਗ ਨਹੀਂ ਹੋ ਰਹੀ, ਤਾਂ ਸਾਰਾ ਅਸੀਂ ਅੱਗੇ ਡਿਪਾਰਟਮੈਂਟ ਨਾਲ ਕੋਆਰਡੀਨੇਟ ਕਰਾਵਾਂਗੇ। ਉਵੇਂ ਹੀ ਮੇਰੇ ਅਧੀਨ ਆਉਂਦੇ ਜਿਹੜੇ ਈਓ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਨਾਇਬ ਤਹਿਸੀਲਦਾਰ ਨੇ, ਐਸਡੀਓ ਪੀਡਬਲਿਊਡੀ ਨੇ, ਹੋਰ ਜਿਹੜੇ ਕੋਈ ਉੱਚ ਅਧਿਕਾਰੀ ਨੇ, ਅਸੀਂ ਸਾਰਿਆਂ ਨੂੰ ਸ਼ਹਿਰ ਦੀਆਂ ਜਿਹੜੀਆਂ ਕਿ ਇੰਪੋਰਟੈਂਟ ਕਾਲੋਨੀਜ਼ ਨੇ ਤੇ ਰੋਡਸ ਨੇ, ਉਹ ਈਅਰ ਮਾਰਕ ਕਰਕੇ ਮੇਰੇ ਵੱਲੋਂ ਦਫ਼ਤਰੀ ਹੁਕਮ ਜਾਰੀ ਹੋਣਗੇ ਤੇ ਡੇਲੀ ਉਹਨਾਂ ਦੀ ਵਿਜ਼ਿਟ ਹੋਇਆ ਕਰੂਗੀ, ਡੇਲੀ ਉਹਦੀ ਰਿਪੋਰਟਿੰਗ ਹੋਇਆ ਕਰੂਗੀ। ਜਿੱਥੇ ਵੀ ਸਾਨੂੰ ਕੂੜਾ ਮਿਲੂਗਾ ਤਾਂ ਅਸੀਂ ਉਹਦੇ ਉਹਦੀ ਨਾਲ ਨਾਲ ਫੋਟੋਜ਼ ਵੀ ਭੇਜਾਂਗੇ। ਤੇ ਈਓ ਸਾਹਿਬ ਮੇਰੇ ਨਾਲ ਹੀ ਨੇ, ਅਸੀਂ ਸਵੇਰ ਵੀ ਡਿਸਕਸ ਕੀਤਾ ਸੀ। ਤਾਂ ਜਿਹੜੇ ਮੇਟ ਦਾ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ, ਉਹਨਾਂ ਨੂੰ ਇੱਕ ਵਾਰੀ ਤਾਂ ਵਾਰਨਿੰਗ ਦਿੱਤੀ ਜਾਊਗੀ, ਦੇਖੋ ਜੇ ਇੱਥੇ ਕੂੜਾ ਪਿਆ, ਤੁਹਾਡਾ ਚੱਕਣ ਦੀ ਡਿਊਟੀ ਸੀ ਇੱਥੋਂ। ਤੇ ਜੇ ਸਾਨੂੰ ਲੱਗੂ ਕਿ ਬਾਰ-ਬਾਰ ਉਹ ਜਿਹੜੇ ਸਫਾਈ ਵਾਲਿਆਂ ਦੀ ਆਪਾਂ ਨੇ ਡਿਊਟੀ ਲਗਾਈ ਹੈ ਤੇ ਉਹ ਪਰਸਨਲ ਕੰਮ ਨਹੀਂ ਕਰ ਰਹੇ, ਤੇ ਅਸੀਂ ਉਹਨਾਂ ਦੇ ਅਗੇਂਸਟ ਐਕਸ਼ਨ ਵੀ ਲਵਾਂਗੇ। The whole purpose is to make the city cleaner and beautified.
ਪਹਿਲਾਂ ਹੀ ਸਰਕਾਰ ਪੱਧਰ ਤੋਂ ਹਦਾਇਤਾਂ ਆਈਆਂ ਸੀਗੀਆਂ ਕਿ ਜੇ ਕੋਈ ਵੀ ਆਪਾਂ ਨੂੰ ਬੱਚਾ ਚਾਈਲਡ ਬੈਗਿੰਗ 'ਚ ਇਨਵੋਲਵ ਮਿਲਦਾ ਹੈ ਜਾਂ ਕੋਈ ਆਪਾਂ ਨੂੰ ਲੱਗਦਾ ਕਿ ਹਿਊਮਨ ਟ੍ਰੈਫਿਕਿੰਗ ਦਾ ਕੇਸ ਬਣਦਾ, ਕਿ ਉਹਨੂੰ ਜ਼ਬਰਦਸਤੀ ਵੀ, ਯਾਨੀ ਕਿ ਉਹਦੇ ਪੇਰੈਂਟਸ ਵੀ ਨਹੀਂ ਹੈਗੇ ਜਾਂ ਕੋਈ ਹੋਰ ਬੰਦਾ ਉਸ ਨੂੰ ਜ਼ਬਰਦਸਤੀ ਬੈਗਿੰਗ ਦੇ ਉਸ 'ਚ ਫੋਰਸ ਕਰ ਰਿਹਾ ਹੈ, ਤਾਂ ਅਸੀਂ ਉਹਨੂੰ ਰੈਸਕਿਊ ਕਰਨਾ ਹੈ। ਤੇ ਅਸੀਂ ਥ੍ਰੀ ਡੇਜ਼ ਬੈਕ ਸ਼ਾਮ ਨੂੰ ਪੰਜ ਤੋਂ ਸੱਤ ਚੈਕਿੰਗ ਕੀਤੀ ਸੀਗੀ, ਜਿਸ 'ਚ ਆਪਣੇ ਜਿੱਥੇ ਫੂਡ ਮਾਰਕੀਟ ਹੈ, ਗਾਂਧੀ ਮਾਰਕੀਟ, ਵਿੱਕੀ ਸਵੀਟਸ ਵਾਲਾ ਏਰੀਆ, ਬੱਸ ਸਟੈਂਡ ਹੋ ਗਿਆ, ਬੰਦਾ ਬਹਾਦਰ ਚੌਂਕ, ਜਿਹੜੇ ਵੀ ਸਾਨੂੰ ਵਲਨਰੇਬਲ ਏਰੀਆਜ਼ ਲੱਗੇ, ਅਸੀਂ ਉਹ ਸਾਰੇ ਚੈੱਕ ਕੀਤੇ ਤੇ ਉਸ ਟਾਈਮ ਸਾਨੂੰ ਨਹੀਂ ਸੀ ਕੋਈ ਮਿਲਿਆ। ਅੱਜ ਵੀ ਅਸੀਂ from the one P M on, ਅਸੀਂ ਅੱਜ ਲੰਚ ਟਾਈਮ ਸਾਰਾ ਦੋ ਘੰਟੇ ਤੋਂ ਸਾਰਾ ਮਤਲਬ ਸ਼ਹਿਰ ਦੇ ਰਾਊਂਡ 'ਚ, ਤੇ ਮੇਰੇ ਨਾਲ ਸੀਡੀਪੀਓ ਸਮਾਣਾ ਮੈਡਮ ਤ੍ਰਿਪਤਾ ਨੇ ਤੇ ਸੀਪੀਓ ਡੀਸੀਪੀਓ ਡਿਪਾਰਟਮੈਂਟ ਪਟਿਆਲਾ ਤੋਂ ਆਏ ਨੇ ਤੇ ਨਾਲ ਪੁਲਿਸ ਮੁਲਾਜ਼ਮ ਨੇ ਸਾਡੇ ਨਾਲ। ਐਜ਼ ਅ ਟੀਮ ਅਸੀਂ ਜਦੋਂ ਦੁਬਾਰਾ ਚੈਕਿੰਗ ਕੀਤੀ ਤੇ ਸਾਨੂੰ ਐਜ਼ ਸੱਚ ਫੋਰਸਫੁਲ ਵਾਲਾ ਤਾਂ ਨਹੀਂ ਮਿਲਿਆ ਕੇਸ, ਤੇ ਇੱਕ ਵਲੰਟਰੀ ਕੇਸ ਮਿਲਿਆ ਜਿਹਦੇ ਵਿੱਚ ਪੇਰੈਂਟਸ ਖੁਦ ਮਤਲਬ ਆਪਣੇ ਬੱਚੇ ਤੋਂ ਕਰਵਾ ਰਹੇ ਸੀਗੇ। ਤਾਂ ਅਸੀਂ ਉਹ ਪੇਰੈਂਟਸ ਦੇ ਬੱਚਿਆਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਵਾਰਨਿੰਗ ਦਿੱਤੀ ਹੈਗੀ ਹੈ ਕਿ ਇਸ ਤਰ੍ਹਾਂ ਆਪਣੇ ਬੱਚਿਆਂ ਤੋਂ ਨਾ ਕਰਵਾਓ ਤੇ ਇਹ ਆਪਣਾ ਰੂਲਸ ਦੀ ਉਲੰਘਣਾ ਹੈ, ਤੇ ਉਹਨਾਂ ਨੂੰ ਮੋਟੀਵੇਟ ਕਰਕੇ ਅਸੀਂ ਸਮਝਾਇਆ ਤੇ ਸਟ੍ਰਿਕਟ ਵਾਰਨਿੰਗ ਦਿੱਤੀ ਹੈ। ਬਾਕੀ ਅਸੀਂ ਮੀਡੀਆ ਰਾਹੀਂ ਇਹੀ, ਦੇਖੋ, ਵੈਸੇ ਤਾਂ ਸਾਰੇ ਹੁਣ ਬਹੁਤ ਅਵੇਅਰ ਹੋ ਗਏ, ਤੁਹਾਨੂੰ ਵੀ ਪਤਾ ਵੀ ਪਟਿਆਲਾ ਜ਼ਿਲ੍ਹੇ 'ਚ ਵੀ ਚੈਕਿੰਗ ਕਰ ਰਹੀ ਹੈ, ਤੇ ਮੇਰੀ ਸਾਰਿਆਂ ਨੂੰ ਜਿਹੜੇ ਵੀ ਕੋਈ, ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹਰ ਇੱਕ ਲੋਕ ਹੀ ਹੈ, ਜੇ ਕਿਸੇ ਵੀ ਦਬਕੇ ਦਾ ਹੋਵੇ, ਤਾਂ ਬੱਚਿਆਂ ਨੂੰ ਆਪਾਂ ਹੁਣ ਅੱਜ ਕੱਲ੍ਹ ਫ੍ਰੀ ਐਜੂਕੇਸ਼ਨ ਹੈ ਹੋਰ ਹੈ, ਤਾਂ ਉਸ ਪਾਸੇ ਲੈ ਕੇ ਜਾਈਏ। ਤੇ ਬੈਗਿੰਗ ਦੇ ਵਿੱਚ ਪਲੀਜ਼ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕਿਸ- ਕਿਸੇ ਵੀ ਕਿਸਮ ਦੀ ਕੋਈ ਫੋਰਸਫੁਲੀ ਹੈ ਚਾਹੇ ਵਲੰਟਰੀ, ਉਹ ਨਾ ਕਰਵਾਇਆ ਜਾਵੇ। ਇਸ ਤੋਂ ਇਲਾਵਾ ਨੈਕਸਟ।